ਅਧਿਕਾਰੀ ਤੇ ਕਰਮਚਾਰੀ M-SeWA ਤੇ ਆਪਣੀ ਹਾਜ਼ਰੀ ਲਗਵਾਉਣ ਤਾਂ ਜੋ ਦਫ਼ਤਰ ਦੇ ਕਰਮਚਾਰੀ ਸਮੇਂ ਸਿਰ ਹਾਜ਼ਰ ਹੋਣ ਅਤੇ ਲੋਕਾਂ ਨੂੰ ਖੱਜਲ ਖਵਾਰ ਨਾ ਹੋਣਾ ਪਵੇ। ਪਰ ਗੁਰਦਾਸਪੁਰ ਵਿੱਚ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਵੱਲੋਂ ਅਜੇ ਤੱਕ M-SeWA ਐਪ ਜਿਹੜਾ ਹੈ ਉਹ ਸ਼ੁਰੂ ਤੱਕ ਨਹੀਂ ਕੀਤਾ ਗਿਆ ਤੇ ਅੱਜ ਜਦੋਂ ਗੁਰਦਾਸਪੁਰ ਟਰਾਂਸਪੋਰਟ ਵਿਭਾਗ ਦੇ ਦਫ਼ਤਰ ਦਾ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਵੇਖਣ ਵਿੱਚ ਆਇਆ ਕਿ ਦਫ਼ਤਰ ਵਿੱਚ ਜ਼ਿਆਦਾਤਰ ਕਰਮਚਾਰੀ ਅ, ਜਿਹੜੇ ਨੇ ਕਰਮਚਾਰੀਆਂ ਵੱਲੋਂ ਜਿਹੜੇ ਨੇ ਕਮਰਿਆਂ ਨੂੰ ਤਾਲੇ ਲੱਗੇ ਹੋਏ ਸਨ ਅਤੇ ਜ਼ਿਆਦਾਤਰ ਕਮਰਿਆਂ ਦੀ ਕੁਰਸੀਆਂ ਖਾਲੀ ਮਿਲੀਆਂ। ਕੰਮ ਕਰਵਾਉਣ ਆਏ ਲੋਕਾਂ ਨੇ ਕਿਹਾ ਕਿ ਇਸ ਦਫ਼ਤਰ ਦੇ ਵਿੱਚ ਪਿਛਲੇ ਤਿੰਨ ਤਿੰਨ ਦਿਨਾਂ ਤੋਂ ਅਸੀਂ ਚੱਕਰ ਮਾਰ ਰਹੇ ਹਾਂ, ਪਰ ਕੋਈ ਵੀ ਕਰਮਚਾਰੀ ਸੀਟਾਂ ਤੇ ਨਹੀਂ ਬੈਠਾ ਦਿਖਾਈ ਦੇ ਰਿਹਾ। ਇੱਥੇ ਜ਼ਿਆਦਾਤਰ ਏਜੰਟ ਜਿਹੜੇ ਨੇ ਉਹ ਸਿਸਟਮ ਚਲਾ ਰਹੇ ਨੇ ਤੇ ਏਜੰਟਾਂ ਦੇ ਕਹਿਣ ਤੇ ਹੀ ਕੰਮ ਹੁੰਦੇ ਨੇ ਅਤੇ ਆਮ ਪਬਲਿਕ ਨੂੰ ਖੱਜਲ ਖਵਾਰ ਹੋਣਾ ਪੈਂਦਾ ਹੈ। ਤੇ ਇਸ ਸੰਬੰਧੀ ਜਦੋਂ ਦਫ਼ਤਰ ਵਿੱਚ ਮੌਜੂਦ ਇੱਕ ਮਹਿਲਾ ਕਰਮਚਾਰੀ ਪ੍ਰਤਿਭਾ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਸਟਾਫ ਮੈਂਬਰਾਂ ਦੇ ਫੋਨ ਕੁਝ ਦਿਨ ਪਹਿਲਾਂ ਹੀ ਅ, ਜਿਹੜੀ ਹੈ ਵਿਜੀਲੈਂਸ ਦੀ ਰੇਡ ਦੇ ਵੱਲੋਂ ਜਿਹੜੇ ਨੇ ਉਹ ਜ਼ਬਤ ਕਰ ਦਿੱਤੇ ਗਏ ਨੇ। ਇਸ ਲਈ M-SeWA ਐਪ ਬਾਰੇ ਗੱਲਬਾਤ ਕਰਨ ਸਟਾਫ ਦੇ ਕੁਝ ਮੈਂਬਰ ਡੀਸੀ ਦਫ਼ਤਰ ਗਏ ਸਨ ਅਤੇ ਕੁਝ ਅ, ਕੋਰਟ ਕੇਸਾਂ ਕਾਰਨ ਅਦਾਲਤ ਵਿੱਚ ਗਏ ਹੋਏ ਨੇ। ਬਾਕੀ ਸਟਾਫ ਜਿਹੜਾ ਹੈ ਉਹ ਹਾਜ਼ਰ ਹੈ ਤੇ ਇੱਥੋਂ ਦੇ ਆਰਟੀਓ ਸਾਹਿਬ ਕੋਲੋਂ ਦੋ ਅ, ਜ਼ਿਲ੍ਹਿਆਂ ਦੇ ਚਾਰ ਜਿਹੜੇ ਨੇ ਉਹ ਨੇ ਤੇ ਉੱਥੇ ਹੀ ਇਸ ਵੇਲੇ ਤਰਨਤਾਰਨ ਵਿਖੇ ਆਪਣੀ ਡਿਊਟੀ ਜਿਹੜੇ ਨੇ ਉਹ ਨਿਭਾ ਰਹੇ ਨੇ। ਤੇ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇੱਥੇ ਹੋਈ ਰੇਡ ਦੌਰਾਨ ਦੋ ਏਜੰਟਾਂ ਖਿਲਾਫ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਅ, ਹੁਕਮਾਂ ਦਾ ਜਿਹੜਾ ਹੈ ਉਹ ਕਿਸ ਤਰ੍ਹਾਂ ਦੇ ਨਾਲ ਨਿਰੀਖਣ ਕੀਤਾ ਜਾ ਰਿਹਾ ਹੈ ਤੇ ਕਰਮਚਾਰੀ ਜਿਹੜੇ ਨੇ ਲਗਾਤਾਰ ਇਸ ਹੁਕਮਾਂ ਨੂੰ ਇਹਨਾਂ ਹੁਕਮਾਂ ਨੂੰ ਜਿਹੜਾ ਹੈ ਉਹ ਗੌਲਦੇ ਹੋਏ ਨਜ਼ਰ ਨਹੀਂ ਆ।
ਨਾਮ ਹਰਕਮਲ ਸਿੰਘ ਹੈ ਜੀ, ਮੈਂ ਕਾਨੂੰਨ ਤੋਂ ਆਇਆ ਭਾਜੀ। ਆਰਸੀ ਰੀਨਿਊਅਲ ਵਾਸਤੇ ਆਇਆ ਸੀਗਾ ਮੈਂ, ਪਰ ਇੱਥੇ ਦੇ ਹਾਲਾਤ ਤੁਸੀਂ ਆਪ ਹੀ ਦੇਖ ਰਹੇ ਹੋ। ਸਾਰੇ ਡੋਰ ਬੰਦ ਹੈ ਜੀ, ਸਟਾਫ ਕੋਈ ਪ੍ਰੈਜ਼ੈਂਟ ਨਹੀਂ ਹੈਗਾ। ਜਦੋਂ ਗੱਲ ਕਰੀਦੀ ਆ ਕਿ ਗੇੜੇ ਮਰਾਈ ਜਾਂਦੇ ਬਸ ਕੰਮ ਕੁੰਮ ਤੇ।
ਇਹ ਤੁਹਾਡਾ ਆਰਸੀ ਦਾ ਕੰਮ ਹੈ?
ਆਰਸੀ ਰੀਨਿਊਅਲ ਆ ਮੇਰੀ। ਕਮਰੇ ਆ ਤੁਹਾਡੇ ਸਾਹਮਣੇ ਆ ਜੀ। ਆਰਸੀ ਕਾਊਂਟਰ ਜਿੱਥੇ ਕੰਮ ਸੀਗਾ ਉੱਥੇ ਤਾਂ ਕੋਈ ਪ੍ਰੈਜ਼ੈਂਟ ਨਹੀਂ ਹੈਗਾ। ਕਮਰਾ ਖੁੱਲਾ ਆ, ਅੰਦਰ ਕੋਈ ਨਹੀਂ ਹੈਗਾ। ਠੀਕ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਜੀ, ਕੰਮ ਜਿਹੜਾ ਡਿਸਪਲਿਨ ਨਾਲ ਹੋਵੇ ਸਾਰਿਆਂ ਦਾ, ਹਨਾ, ਤੇ ਖੱਜਲ ਖੁਆਰੀ ਨਾ ਹੋਵੇ।
ਹੋ ਰਹੇ ਨੇ ਜੀ?
ਕਹਿ ਰਹੇ ਡੀਸੀ ਸਾਹਿਬ ਨਾਲ ਮੀਟਿੰਗ, ਸ਼ਾਇਦ ਉਧਰ ਗਏ ਹੋਏ ਆ ਕਹਿੰਦੇ ਸਟਾਫ। ਬਾਕੀ ਦੇਖਦੇ ਆ ਕੀ ਕਰਦੇ ਆ ਜੀ। ਹਾਂਜੀ।
ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ ਇੱਕ ਅੱਧਾ ਬੰਦਾ।
ਬਿਲਕੁਲ ਬਿਲਕੁਲ, ਕੋਈ ਡੀਲਿੰਗ ਹੈਂਡ ਹੋਣਾ ਚਾਹੀਦਾ ਅੱਗੇ ਜਿਹੜਾ ਤੁਹਾਨੂੰ ਅਟੈਂਡ ਕਰੇ। ਠੀਕ ਹੈ ਜੀ।
ਸ਼ਾਮ ਸਿੰਘ ਜੀ। ਮੈਂ ਆਰਸੀ ਮੇਰੀ ਗਾਇਬ ਗੁੰਮ ਹੋ ਗਈ ਸੀ, ਉਹਦੀ ਮੈਂ ਅਪਲਾਈ ਕੀਤੀ ਸੀ। ਕਾਗਜ਼ ਸਾਰੇ ਮੇਰੇ ਕੋਲ ਤਿਆਰ ਆ, ਸਿਰਫ ਸਾਈਨ ਹੀ ਹੋਣੇ ਆ। ਸਾਈਨ ਦੇ ਕਰਕੇ ਮੈਂ ਤਿੰਨ ਚੱਕਰ ਮਾਰ ਚੁੱਕਾ ਹਾਂ। ਤੇ ਤੇ ਦਫ਼ਤਰ ਹੀ ਬੰਦ ਹੁੰਦੇ ਸੀ, ਜੰਦਰੇ ਲੱਗੇ ਹੁੰਦੇ ਆ। ਇੱਕ ਵਾਰੀ ਆ ਉਧਰ ਵੀ ਜੰਦਰ ਲੱਗਾ, ਫਿਰ ਅਗਲੇ ਨਾਲ ਰੇਡ ਪੈ ਗਈ ਆ ਵਿਜੀਲੈਂਸ ਦੀ, ਉਹਦਾ ਕਰਕੇ ਬਾਹਰੋਂ ਦਰਵਾਜ਼ਾ ਬੰਦ ਸੀ, ਉੱਥੋਂ ਮੁੜ ਗਿਆ। ਫਿਰ ਆਇਆ, ਕਹਿੰਦੇ ਵੀ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਫੜੋ, ਫਿਰ ਲਾਓ, ਤੇ ਉਹ ਵੀ ਲਾ ਕੇ ਲਿਆ। ਕਾਗਜ਼ ਮੈਂ ਪੂਰੇ ਡਾਕੂਮੈਂਟ ਕਰਕੇ ਲਿਆ ਤਿਆਰ, ਤੇ ਅੱਜ ਫਿਰ ਲਾਕ ਲੱਗੇ ਹੋਏ ਆ, ਅਫਸਰ ਕੋਈ ਨਹੀਂ ਮਿਲਿਆ ਬੰਦਾ ਮੈਨੂੰ। ਇਹ ਕਰਕੇ ਫਿਰ ਮੈਨੂੰ ਖੱਜਲ ਖੁਆਰੀ ਹੋਵੇ, ਮੈਨੂੰ ਫਿਰ ਵਾਪਸ ਜਾਣਾ ਪੈਣਾ। ਤੇ ਪਹਿਲਾਂ ਏਜੰਟ ਦਾ ਕੰਮ ਛੇਤੀ ਹੁੰਦਾ ਸੀ ਜੀ, ਹੈ ਹੀ ਏਜੰਟ ਹੀ ਕੰਮ ਹੀ ਸਾਰੇ ਏਜੰਟ ਕਰਦੇ, ਜਿਹੜਾ ਕੋਈ ਸਿੱਧਾ ਬੰਦਾ ਆ ਰਿਹਾ ਸੀ ਉਹਦਾ ਕੰਮ ਨਹੀਂ ਹੁੰਦਾ।
ਤੁਸੀਂ ਏਜੰਟ ਕੀਤਾ?
ਹਾਂ, ਮੈਂ ਕੀਤਾ ਕਿ ਉਹ ਐਡ ਆਇਆ ਸੀ ਤੇ ਪੈਸੇ ਬੜੇ ਮੰਗਦੇ ਸੀ, ਚਾਰ ਹਜ਼ਾਰ ਰੁਪਏ ਮੰਗਦੇ ਆਰਸੀ ਦੇ, ਜਿਹੜਾ ਰੁਪਈਆ ਪੱਚੀ ਸੌ ਲੱਗਣਾ ਸਾਰਾ ਵਿੱਚ ਸਾਈਨ ਦੇ ਵਿੱਚ ਸਾਰਾ। ਤੇ ਹੁਣ ਚਾਰ ਹਜ਼ਾਰ, ਮੈਂ ਲੋਕਲ ਗੁਰਦਾਸਪੁਰ ਦਾ ਰਹਿਣ ਵਾਲਾ ਦਾ, ਤੇ ਹੁਣ ਵੇਖੋ ਜੀ, ਮੰਗ ਇਹੋ ਕਰਨਾ ਜੀ, ਦਫ਼ਤਰਾਂ ਦੇ ਆਣ ਕਰਮਚਾਰੀ ਬੈਠੇ ਜਿਹੜੇ, ਜਿਹੜਾ ਬੰਦਾ ਦੂਰੋਂ ਦੂਰੋਂ ਆਇਆ ਖੱਜਲ ਖਰਾਬ ਨਾ ਹੋਣਾ ਪਏ, ਕਿਉਂਕਿ ਇੱਕ ਤੇ ਟਾਈਮ ਹੀ ਹੁੰਦਾ ਅੱਜ ਕੱਲ੍ਹ ਨਾ ਤੇ ਬੰਦਾ ਕੋਲ ਟਾਈਮ, ਤੇ ਜਿਹੜਾ ਬਿਪਤਾ ਪੈ ਜਾਂਦੀ ਆ, ਮੁਸ਼ਕਲ ਪੈ ਜਾਂਦੀ ਆ, ਕਿਉਂਕਿ ਹੁਣ ਕੋਈ ਵੀ ਵੈਗ ਚਲਾਉਣੀ ਆ ਉਹ ਚਲਾਨ ਤੇ ਹੋ ਜਾਣਾ। ਨਾਲੇ ਮੈਂ ਲੋਕ ਰਹਿਣ ਵਾਲੇ ਅੱਜ ਕੱਲ੍ਹ ਨਾਕੇ ਬਹੁਤ ਲੱਗੇ ਹੋਏ ਆ ਜੀ, ਇਸ ਕਰਕੇ ਅਸੀਂ ਇਹੋ ਕਹਿੰਦੇ ਆ ਕਿ ਦਫ਼ਤਰ ਦਾ ਸੁਧਾਰ ਹੋਣਾ ਚਾਹੀਦਾ ਜੀ।
ਇਹ ਮੇਰਾ ਨਾਮ ਜੀ ਰਣਬੀਰ ਸਿੰਘ ਆ, ਮੈਂ ਅ, ਧਾਰੀਵਾਲ ਤੋਂ ਆਇਆ ਵਾਂ ਤੇ ਮੇਰਾ ਕੰਮ ਹੈਵੀ ਲਾਇਸੈਂਸ ਦਾ ਹੈ ਥੋੜਾ, ਔਰ ਪਿਛਲੇ ਮੈਂ ਇੱਕ ਮਹੀਨੇ ਤੋਂ ਇੱਥੇ ਖੱਜਲ ਖੁਆਰ ਹੋ ਰਿਹਾ ਵਾਂ, ਜੋ ਕਿ ਇਹਨਾਂ ਦਾ ਸੰਬੰਧਿਤ ਅਧਿਕਾਰੀ ਨਹੀਂ ਮਿਲ ਪਾ ਰਹੇ ਇੱਥੇ। ਤੇ ਮੈਂ ਜਦੋਂ ਵੀ ਆਉਂਦਾ ਵਾਂ ਬੋਲਦੇ ਕੋ ਹੈ ਨਹੀਂ ਆ ਜੀ। ਐਮ ਈ ਆਈ ਸਾਹਿਬ ਨੂੰ ਅੱਜ- ਅੱਜ ਮੈਂ ਮਿਲਣ ਆਇਆ ਹਾਂ, ਉਹ ਕਹਿੰਦੇ ਹੈ ਨਹੀਂ, ਛੁੱਟੀ ਤੇ ਆ। ਛੁੱਟੀ ਤੇ ਆ ਤੇ ਉਹ ਦੱਸਣਾ ਚਾਹੀਦਾ ਕਿ ਕਦੋਂ ਤੋਂ ਕਦੋਂ ਤੱਕ ਸਾਡੀ ਛੁੱਟੀ ਆ, ਸੋ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਕਰੇ। ਜੇ ਮੰਨ ਲਓ ਸੀਨੀਅਰ ਨਹੀਂ ਆਇਆ ਤਾਂ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਵੇਖੇ, ਪਰ ਇੱਥੇ ਬਿਲਕੁਲ ਹੀ ਤੁਸੀਂ ਵੇਖ ਸਕਦੇ ਜੇ ਤਾਲੇ ਲੱਗੇ ਅੰਦਰ, ਕੋਈ ਸੰਬੰਧਿਤ ਅਧਿਕਾਰੀ ਨਹੀਂ ਆ, ਪੁੱਛ ਗਿੱਛ ਆਫਿਸ 'ਚ ਕੋਈ ਨਹੀਂ ਆ ਕਿ ਮਤਲਬ ਆਪਾਂ ਆਪਾਂ ਨੂੰ ਸਹੀ ਜਾਣਕਾਰੀ ਮਿਲ ਸਕੇ। ਤਕਰੀਬਨ ਦੋ ਘੰਟੇ ਇੱਥੇ ਖੱਜਲ ਖੁਆਰੀ ਹੋ ਗਈ ਆ, ਹੁਣ ਮੈਂ ਵਾਪਸ ਜਾ ਰਿਹਾ ਹਾਂ, ਸੋ ਮੇਰਾ ਕੰਮ ਨਹੀਂ ਹੋ ਪਾ ਰਿਹਾ। ਵੇਖੋ ਜੀ, ਏਜੰਟ ਸਿਸਟਮ ਵੀ ਇੱਥੇ ਕਾਫੀ ਆ, ਸੋ ਇਹਦੇ ਵੱਲ ਵੀ ਥੋੜਾ ਧਿਆਨ ਦੇਣਾ ਚਾਹੀਦਾ ਵਾ। ਏਜੰਟ ਦਾ ਕੰਮ ਜਿਹੜਾ ਵਾ ਉਹ ਜਲਦੀ ਹੋ ਜਾਂਦਾ ਵਾ, ਆਮ ਬੰਦਾ ਜਿਹੜਾ ਵਾ ਉਹ ਖੱਜਲ ਖੁਆਰ ਇੱਥੇ ਹੋਈ ਜਾਂਦਾ ਵਾ। ਨਹੀਂ ਸਰ, ਮੈਂ ਕੋਈ ਨਹੀਂ।
ਸਰ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ, ਨਾਲ ਮੇਰੇ ਕਾਂਤਾ ਮੈਡਮ ਹੈ ਅਹ, ਆਪਣੀ ਕਲਰਕ ਦੀ ਪੋਸਟ ਤੇ ਹੈ ਮੈਡਮ।
ਕਲਰਕ ਕਲਰਕ
ਬਾਕੀ ਵੀ ਸਾਰਾ ਸਟਾਫ ਸਰ ਇੱਥੇ ਪ੍ਰੈਜ਼ੈਂਟ ਹੈ, ਉਹ ਪਿੱਛੇ ਐਂਟੀ ਸਵੀਪਰ ਹੈ ਨਾਲ, ਸਾਰਾ ਪ੍ਰੈਜ਼ੈਂਟ ਇੱਥੇ, ਸਾਰਾ ਸਟਾਫ ਇੱਥੇ ਪ੍ਰੈਜ਼ੈਂਟ ਹੈ। ਬਟ ਉਹ ਡੀਸੀ ਆਫਿਸ ਕੋਈ ਮੀਟਿੰਗ ਸੀਗੀ, ਇਹੀ ਸੇਵਾ ਨਾਲ, M-SeWA ਨਾਲ ਰਿਲੇਟਡ ਥੋੜਾ ਬਹੁਤ ਡਾਊਟ ਸੀਗੇ, ਉਹ ਸਾਰੇ ਕਲੀਅਰ ਕਰਨ ਗਏ ਆ। ਕੁਝ ਕੋਰਟ ਕੇਸਿਸ 'ਚ ਗਏ ਆ, ਕੁਝ ਹੈਗੇ ਇੱਕ ਦੋ ਪਰਸਨਸ ਜਿਨ੍ਹਾਂ ਨੇ ਅਟੈਂਡੈਂਸ ਲਗਵਾਈ ਆ। ਬਟ ਨਾ ਕੁਝ ਸਾਡੀ ਆਫਿਸ ਦੀ ਚੈਕਿੰਗ ਚੱਲ ਰਹੀ ਸੀਗੀ, ਸਾਡੇ ਫੋਨ ਡਿਪੋਜ਼ਿਟ ਹੈ ਉੱਥੇ ਚੈਕਿੰਗ ਲਈ, ਇਸ ਕਰਕੇ ਸਾਡੇ ਕੋਲ ਫੋਨਸ ਐਟ ਟਾਈਮ ਉਹ ਵਾਲੇ ਜਿਹੜੇ ਰਜਿਸਟਰਡ ਨੰਬਰ ਆ ਸਾਡੇ ਆਫਿਸ ਨਾਲ ਰਿਲੇਟਡ, ਉਹ ਸਾਡੇ ਕੋਲ ਪ੍ਰੈਜ਼ੈਂਟ ਨਹੀਂ ਹੈਗੇ। ਉਹ ਫੋਨ ਸਾਡੇ ਚੈਕਿੰਗ ਲਈ ਉੱਥੇ ਡਿਪੋਜ਼ਿਟ ਹੈ, ਇਸ ਕਰਕੇ ਉਹਦੀ ਗੱਲ ਕਰਨ ਹੀ, ਉਹਦੇ ਨਾਲ ਰਿਲੇਟਡ ਗੱਲ ਕਰਨ ਹੀ ਉੱਥੇ ਗਏ ਆ ਡੀਸੀ ਆਫਿਸ ਮੀਟਿੰਗ।
ਜ਼ਿਆਦਾ ਦਫ਼ਤਰ ਸਾਰੇ ਬੰਦ ਨੇ, ਕੀ ਕਾਰਨ?
ਬੰਦ ਦਾ ਕੋਈ ਕਾਰਨ ਨਹੀਂ ਸਰ, ਸਾਰੇ ਆਪਣੇ ਆਪਣੇ ਕੰਮਾਂ 'ਚ ਸਾਰੇ ਪ੍ਰੈਜ਼ੈਂਟ ਹੈ। ਕੁਝ ਮੀਟਿੰਗ 'ਚ ਗਏ ਆ, ਕੁਝ ਕੋਰਟ ਕੇਸਾਂ 'ਚ ਗਏ ਆ। ਅਨਿਲ ਬਾਊ ਜੀ ਦੀ ਡਿਊਟੀ ਪਠਾਨਕੋਟ ਹੁੰਦੀ ਹੈ, ਉਹ ਪਠਾਨਕੋਟ।
ਜਿਹੜੇ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਕੀ ਐਡੀਸ਼ਨਲ ਰੱਖਿਆ ਹੋਇਆ?
ਸਰ, ਖੱਜਲ ਖਰਾਬ ਤਾਂ ਨਹੀਂ, ਜੋ ਅਸੀਂ ਕੰਮ ਕਰ ਰਹੇ ਹਾਂ ਸਰ, ਜਿੰਨਾ ਕੁ ਸਾਡੇ ਹੱਥ 'ਚ ਹੈਗਾ ਉਹ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਇੱਥੋਂ ਨਿਰਾਸ਼ ਨਾ ਜਾਏ। ਅਸੀਂ ਤੇ ਆਪਣੀ ਲੈਵਲ ਤੇ ਸਾਰੀ ਡਿਊਟੀ ਕਰ ਰਹੇ ਹਾਂ ਸਰ।
ਜਿਹੜੀ ਚੈਕਿੰਗ ਹੋਈ ਸੀ ਉਹਦੇ ਵਿੱਚ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ
ਸਰ, ਗ੍ਰਿਫਤਾਰ ਇਸ ਚੀਜ਼ ਦਾ ਸਰ ਸਾਡੇ ਕੁਛ ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
ਆਰਟੀਓ ਸਾਹਿਬ ਦੀ ਡਿਊਟੀ ਕਿੱਥੇ ਹੁੰਦੀ ਹੈ?
ਆਰਟੀਓ ਸਾਹਿਬ ਉੱਪਰ ਬੈਠਦੇ ਆ, ਫਿਲਹਾਲ ਉਹ ਅੱਜ ਇੱਥੇ ਪ੍ਰੈਜ਼ੈਂਟ ਨਹੀਂ ਹੈ, ਸ਼ਾਇਦ ਚੰਡੀਗੜ੍ਹ ਹੈ।
ਟਰਾਂਸਪੋਰਟ ਵਿਭਾਗ ਵਿੱਚ ਲੋਕਾਂ ਦੀ ਖੱਜਲ ਖੁਆਰੀ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਵੱਲੋਂ ਆਦੇਸ਼ ਦਿੱਤੇ ਗਏ ਨੇ ਕਿ ਟਰਾਂਸਪੋਰਟ ਵਿਭਾਗ ਦੇ ਅਧਿਕਾਰੀ ਤੇ ਕਰਮਚਾਰੀ M-SeWA ਤੇ ਆਪਣੀ ਹਾਜ਼ਰੀ ਲਗਵਾਉਣ ਤਾਂ ਜੋ ਦਫ਼ਤਰ ਦੇ ਕਰਮਚਾਰੀ ਸਮੇਂ ਸਿਰ ਹਾਜ਼ਰ ਹੋਣ ਅਤੇ ਲੋਕਾਂ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਪਰ ਗੁਰਦਾਸਪੁਰ ਵਿੱਚ ਟਰਾਂਸਪੋਰਟ ਵਿਭਾਗ ਦੇ ਅਧਿਕਾਰੀਆਂ ਵੱਲੋਂ ਅਜੇ ਤੱਕ M-SeWA ਐਪ ਜਿਹੜਾ ਹੈ ਉਹ ਸ਼ੁਰੂ ਤੱਕ ਨਹੀਂ ਕੀਤਾ ਗਿਆ ਤੇ ਅੱਜ ਜਦੋਂ ਗੁਰਦਾਸਪੁਰ ਟਰਾਂਸਪੋਰਟ ਵਿਭਾਗ ਦੇ ਦਫ਼ਤਰ ਦਾ ਰਿਐਲਿਟੀ ਚੈੱਕ ਕੀਤਾ ਗਿਆ ਤਾਂ ਵੇਖਣ ਵਿੱਚ ਆਇਆ ਕਿ ਦਫ਼ਤਰ ਵਿੱਚ ਜ਼ਿਆਦਾਤਰ ਕਰਮਚਾਰੀ ਅ, ਜਿਹੜੇ ਨੇ ਕਰਮਚਾਰੀਆਂ ਵੱਲੋਂ ਜਿਹੜੇ ਨੇ ਕਮਰਿਆਂ ਨੂੰ ਤਾਲੇ ਲੱਗੇ ਹੋਏ ਸਨ ਅਤੇ ਜ਼ਿਆਦਾਤਰ ਕਮਰਿਆਂ ਦੀ ਕੁਰਸੀਆਂ ਖਾਲੀ ਮਿਲੀਆਂ। ਕੰਮ ਕਰਵਾਉਣ ਆਏ ਲੋਕਾਂ ਨੇ ਕਿਹਾ ਕਿ ਇਸ ਦਫ਼ਤਰ ਦੇ ਵਿੱਚ ਪਿਛਲੇ ਤਿੰਨ ਤਿੰਨ ਦਿਨਾਂ ਤੋਂ ਅਸੀਂ ਚੱਕਰ ਮਾਰ ਰਹੇ ਹਾਂ, ਪਰ ਕੋਈ ਵੀ ਕਰਮਚਾਰੀ ਸੀਟਾਂ ਤੇ ਨਹੀਂ ਬੈਠਾ ਦਿਖਾਈ ਦੇ ਰਿਹਾ। ਇੱਥੇ ਜ਼ਿਆਦਾਤਰ ਏਜੰਟ ਜਿਹੜੇ ਨੇ ਉਹ ਸਿਸਟਮ ਚਲਾ ਰਹੇ ਨੇ ਤੇ ਏਜੰਟਾਂ ਦੇ ਕਹਿਣ ਤੇ ਹੀ ਕੰਮ ਹੁੰਦੇ ਨੇ ਅਤੇ ਆਮ ਪਬਲਿਕ ਨੂੰ ਖੱਜਲ ਖਵਾਰ ਹੋਣਾ ਪੈਂਦਾ ਹੈ। ਤੇ ਇਸ ਸੰਬੰਧੀ ਜਦੋਂ ਦਫ਼ਤਰ ਵਿੱਚ ਮੌਜੂਦ ਇੱਕ ਮਹਿਲਾ ਕਰਮਚਾਰੀ ਪ੍ਰਤਿਭਾ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਸਟਾਫ ਮੈਂਬਰਾਂ ਦੇ ਫੋਨ ਕੁਝ ਦਿਨ ਪਹਿਲਾਂ ਹੀ ਅ, ਜਿਹੜੀ ਹੈ ਵਿਜੀਲੈਂਸ ਦੀ ਰੇਡ ਦੇ ਵੱਲੋਂ ਜਿਹੜੇ ਨੇ ਉਹ ਜ਼ਬਤ ਕਰ ਦਿੱਤੇ ਗਏ ਨੇ। ਇਸ ਲਈ M-SeWA ਐਪ ਬਾਰੇ ਗੱਲਬਾਤ ਕਰਨ ਸਟਾਫ ਦੇ ਕੁਝ ਮੈਂਬਰ ਡੀਸੀ ਦਫ਼ਤਰ ਗਏ ਸਨ ਅਤੇ ਕੁਝ ਅ, ਕੋਰਟ ਕੇਸਾਂ ਕਾਰਨ ਅਦਾਲਤ ਵਿੱਚ ਗਏ ਹੋਏ ਨੇ। ਬਾਕੀ ਸਟਾਫ ਜਿਹੜਾ ਹੈ ਉਹ ਹਾਜ਼ਰ ਹੈ ਤੇ ਇੱਥੋਂ ਦੇ ਆਰਟੀਓ ਸਾਹਿਬ ਕੋਲੋਂ ਦੋ ਅ, ਜ਼ਿਲ੍ਹਿਆਂ ਦੇ ਚਾਰ ਜਿਹੜੇ ਨੇ ਉਹ ਨੇ ਤੇ ਉੱਥੇ ਹੀ ਇਸ ਵੇਲੇ ਤਰਨਤਾਰਨ ਵਿਖੇ ਆਪਣੀ ਡਿਊਟੀ ਜਿਹੜੇ ਨੇ ਉਹ ਨਿਭਾ ਰਹੇ ਨੇ। ਤੇ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਇੱਥੇ ਹੋਈ ਰੇਡ ਦੌਰਾਨ ਦੋ ਏਜੰਟਾਂ ਖਿਲਾਫ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਦੇ ਅ, ਹੁਕਮਾਂ ਦਾ ਜਿਹੜਾ ਹੈ ਉਹ ਕਿਸ ਤਰ੍ਹਾਂ ਦੇ ਨਾਲ ਨਿਰੀਖਣ ਕੀਤਾ ਜਾ ਰਿਹਾ ਹੈ ਤੇ ਕਰਮਚਾਰੀ ਜਿਹੜੇ ਨੇ ਲਗਾਤਾਰ ਇਸ ਹੁਕਮਾਂ ਨੂੰ ਇਹਨਾਂ ਹੁਕਮਾਂ ਨੂੰ ਜਿਹੜਾ ਹੈ ਉਹ ਗੌਲਦੇ ਹੋਏ ਨਜ਼ਰ ਨਹੀਂ ਆ।
ਨਾਮ ਹਰਕਮਲ ਸਿੰਘ ਹੈ ਜੀ, ਮੈਂ ਕਾਨੂੰਨ ਤੋਂ ਆਇਆ। ਭਾਜੀ, ਆਰਸੀ ਰੀਨਿਊਅਲ ਵਾਸਤੇ ਆਇਆ ਸੀਗਾ ਮੈਂ, ਪਰ ਇੱਥੇ ਦੇ ਹਾਲਾਤ ਤੁਸੀਂ ਆਪ ਹੀ ਦੇਖ ਰਹੇ ਹੋ, ਸਾਰੇ ਡੋਰ ਬੰਦ ਹੈ ਜੀ, ਸਟਾਫ ਕੋਈ ਪ੍ਰੈਜ਼ੈਂਟ ਨਹੀਂ ਹੈਗਾ। ਜਦੋਂ ਗੱਲ ਕਰੀਦੀ ਆ ਕਿ ਗੇੜੇ ਮਰਾਈ ਜਾਂਦੇ ਬਸ ਕੰਮ ਕੁੰਮ ਤੇ।
ਕੀ ਕੰਮ ਇਹ ਤੁਹਾਡਾ ਆਰਸੀ ਦਾ ਕੰਮ ਹੈ?
ਆਰਸੀ ਰੀਨਿਊਅਲ ਆ ਮੇਰੀ। ਕਮਰੇ ਆ ਤੁਹਾਡੇ ਸਾਹਮਣੇ ਆ ਜੀ, ਆਰਸੀ ਕਾਊਂਟਰ ਜਿੱਥੇ ਕੰਮ ਸੀਗਾ ਉੱਥੇ ਤਾਂ ਕੋਈ ਪ੍ਰੈਜ਼ੈਂਟ ਨਹੀਂ ਹੈਗਾ, ਕਮਰਾ ਖੁੱਲਾ ਆ, ਅੰਦਰ ਕੋਈ ਨਹੀਂ ਹੈਗਾ। ਠੀਕ ਹੈ ਜੀ।
ਤੇ ਕੀ ਮੰਗ ਕਰਦੇ ਹੋ?
ਮੰਗ ਇਹੋ ਹੀ ਹੈ ਜੀ, ਕੰਮ ਜਿਹੜਾ ਡਿਸਪਲਿਨ ਨਾਲ ਹੋਵੇ ਸਾਰਿਆਂ ਦਾ, ਹਨਾ, ਤੇ ਖੱਜਲ ਖੁਆਰੀ ਨਾ ਹੋਵੇ।
ਤੇ ਜੇ
ਹੋ ਰਹੇ ਨੇ ਜੀ ਕੋਈ
ਕਹਿ ਰਹੇ ਡੀਸੀ ਸਾਹਿਬ ਨਾਲ ਮੀਟਿੰਗ, ਸ਼ਾਇਦ ਉਧਰ ਗਏ ਹੋਏ ਆ ਕਹਿੰਦੇ ਸਟਾਫ। ਬਾਕੀ ਦੇਖਦੇ ਆ ਕੀ ਕਰਦੇ ਆ ਜੀ।
ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ, ਪਰ ਕੋਈ ਨਾ ਕੋਈ ਤਾਂ ਹੋਣਾ ਚਾਹੀਦਾ ਨਾ ਇੱਕ ਅੱਧਾ ਬੰਦਾ ਬੰਦਾ
ਹਾਂਜੀ, ਬਿਲਕੁਲ ਬਿਲਕੁਲ, ਕੋਈ ਡੀਲਿੰਗ ਹੈਂਡ ਹੋਣਾ ਚਾਹੀਦਾ ਅੱਗੇ ਜਿਹੜਾ ਤੁਹਾਨੂੰ ਅਟੈਂਡ ਕਰੇ। ਠੀਕ ਹੈ ਜੀ।
ਸ਼ਾਮ ਸਿੰਘ ਜੀ। ਮੈਂ ਆਰਸੀ ਮੇਰੀ ਗਾਇਬ ਗੁੰਮ ਹੋ ਗਈ ਸੀ, ਉਹਦੀ ਮੈਂ ਅਪਲਾਈ ਕੀਤੀ ਸੀ। ਕਾਗਜ਼ ਸਾਰੇ ਮੇਰੇ ਕੋਲ ਤਿਆਰ ਆ, ਸਿਰਫ ਸਾਈਨ ਹੀ ਹੋਣੇ ਆ। ਸਾਈਨ ਦੇ ਕਰਕੇ ਮੈਂ ਤਿੰਨ ਚੱਕਰ ਮਾਰ ਚੁੱਕਾ ਹਾਂ। ਤੇ ਤੇ ਦਫ਼ਤਰ ਹੀ ਬੰਦ ਹੁੰਦੇ ਜੀ, ਜੰਦਰੇ ਲੱਗੇ ਹੁੰਦੇ ਆ।
ਕੀ ਕਹਿੰਦੇ ਨੇ?
ਇੱਕ ਵਾਰੀ ਆਇਆ, ਉਧਰ ਵੀ ਜੰਦਰ ਲੱਗਾ, ਫਿਰ ਅਗਲੇ ਨਾਲ ਰੇਡ ਪੈ ਗਈ ਆ ਵਿਜੀਲੈਂਸ ਦੀ, ਉਹਦਾ ਕਰਕੇ ਬਾਹਰੋਂ ਦਰਵਾਜ਼ਾ ਬੰਦ ਸੀ, ਉੱਥੋਂ ਮੁੜ ਗਿਆ। ਫਿਰ ਆਇਆ, ਕਹਿੰਦੇ ਵੀ ਇੱਕ ਆਧਾਰ ਕਾਰਡ ਦੀ ਕਾਪੀ ਨਾਲ ਫੜੋ, ਫਿਰ ਲਾਓ, ਤੇ ਉਹ ਵੀ ਲਾ ਕੇ ਲਿਆ। ਕਾਗਜ਼ ਮੈਂ ਪੂਰੇ ਡਾਕੂਮੈਂਟ ਕਰਕੇ ਲਿਆ ਤਿਆਰ, ਤੇ ਅੱਜ ਫਿਰ ਲਾਕ ਲੱਗੇ ਹੋਏ ਆ, ਅਫਸਰ ਕੋਈ ਨਹੀਂ ਮਿਲਿਆ ਬੰਦਾ ਮੈਨੂੰ। ਇਸ ਕਰਕੇ ਫਿਰ ਮੈਨੂੰ ਖੱਜਲ ਖੁਆਰੀ ਹੋਵੇ, ਮੈਨੂੰ ਫਿਰ ਵਾਪਸ ਜਾਣਾ ਪੈਣਾ। ਤੇ ਪਹਿਲਾਂ ਏਜੰਟ ਦਾ ਕੰਮ ਛੇਤੀ ਹੁੰਦਾ ਸੀ ਜੀ, ਹੈ ਹੀ ਏਜੰਟ ਹੀ ਕੰਮ ਹੀ ਸਾਰੇ ਏਜੰਟ ਕਰਨ ਦੇ, ਜਿਹੜਾ ਕੋਈ ਸਿੱਧਾ ਬੰਦਾ ਆ ਰਿਹਾ ਸੀ ਉਹਦਾ ਕੰਮ ਨਹੀਂ ਹੁੰਦਾ।
ਤੁਸੀਂ ਏਜੰਟ ਕੀਤਾ ਜੀ?
ਹਾਂ, ਮੈਂ ਕੀਤਾ ਕਿ ਉਹ ਐਡ ਆਇਆ ਸੀ ਤੇ ਪੈਸੇ ਬੜੇ ਮੰਗਦੇ ਸੀ, ਚਾਰ ਹਜ਼ਾਰ ਰੁਪਏ ਮੰਗਦੇ ਆਰਸੀ ਦੇ, ਜਿਹੜਾ ਰੁਪਈਆ ਪੱਚੀ ਸੌ ਲੱਗਣਾ ਸਾਰਾ ਵਿੱਚ ਸਾਈਨ ਦੇ ਵਿੱਚ ਸਾਰਾ। ਤੇ ਹੁਣ ਚਾਰ ਹਜ਼ਾਰ, ਮੈਂ ਲੋਕਲ ਗੁਰਦਾਸਪੁਰ ਦਾ ਰਹਿਣ ਵਾਲਾ ਦਾ, ਤੇ ਹੁਣ ਵੇਖੋ ਜੀ, ਮੰਗ ਇਹੋ ਕਰਨਾ ਜੀ, ਦਫ਼ਤਰਾਂ ਦੇ ਆਣ ਕਰਮਚਾਰੀ ਬੈਠੇ ਜਿਹੜੇ, ਜਿਹੜਾ ਬੰਦਾ ਦੂਰੋਂ ਦੂਰੋਂ ਆਇਆ ਖੱਜਲ ਖਰਾਬ ਨਾ ਹੋਣਾ ਪਏ, ਕਿਉਂਕਿ ਇੱਕ ਤੇ ਟਾਈਮ ਹੀ ਹੁੰਦਾ ਅੱਜ ਕੱਲ੍ਹ ਨਾ ਤੇ ਬੰਦਾ ਕੋਈ ਟਾਈਮ ਤੇ ਜਿਹੜਾ ਬਿਪਤਾ ਪੈ ਜਾਂਦੀ ਆ, ਮੁਸ਼ਕਲ ਪੈ ਜਾਂਦੀ ਆ, ਕਿਉਂਕਿ ਹੁਣ ਕੋਈ ਵੀ ਬੈਗ ਚਲਾਉਣੀ ਆ ਉਹ ਚਲਾਨ ਤੇ ਹੋ ਜਾਣਾ।
ਤੁਸੀਂ ਕੀ ਮੰਗ ਕਰਦੇ ਹੋ?
ਨਾਲੇ ਮੈਂ ਲੋਕਲ ਰਹਿਣ ਵਾਲੇ, ਅੱਜ ਕੱਲ੍ਹ ਨਾਕੇ ਬਹੁਤ ਲੱਗੇ ਹੋਏ ਆ ਜੀ, ਇਸ ਕਰਕੇ ਅਸੀਂ ਇਹੋ ਕਹਿੰਦੇ ਆ ਕਿ ਦਫ਼ਤਰ ਦਾ ਸੁਧਾਰ ਹੋਣਾ ਚਾਹੀਦਾ ਜੀ।
ਇਹ ਮੇਰਾ ਨਾਮ ਜੀ ਰਣਬੀਰ ਸਿੰਘ ਆ, ਮੈਂ ਅ, ਧਾਰੀਵਾਲ ਤੋਂ ਆਇਆ ਵਾਂ ਤੇ ਮੇਰਾ ਕੰਮ ਹੈਵੀ ਲਾਇਸੈਂਸ ਦਾ ਹੈ ਥੋੜਾ, ਔਰ ਪਿਛਲੇ ਮੈਂ ਇੱਕ ਮਹੀਨੇ ਤੋਂ ਇੱਥੇ ਖੱਜਲ ਖੁਆਰ ਹੋ ਰਿਹਾ ਵਾਂ, ਜੋ ਕਿ ਇਹਨਾਂ ਦਾ ਸੰਬੰਧਿਤ ਅਧਿਕਾਰੀ ਨਹੀਂ ਮਿਲ ਪਾ ਰਹੇ ਇੱਥੇ। ਤੇ ਮੈਂ ਜਦੋਂ ਵੀ ਆਉਂਦਾ ਵਾਂ, ਬੋਲਦੇ ਕੋ ਹੈ ਨਹੀਂ ਆ ਜੀ। ਐਮਈਆਈ ਸਾਹਿਬ ਨੂੰ ਅੱਜ- ਅੱਜ ਮੈਂ ਮਿਲਣ ਆਇਆ ਹਾਂ, ਉਹ ਕਹਿੰਦੇ ਹੈ ਨਹੀਂ, ਛੁੱਟੀ ਤੇ ਆ। ਛੁੱਟੀ ਤੇ ਆ ਤੇ ਉਹ ਦੱਸਣਾ ਚਾਹੀਦਾ ਕਿ ਕਦੋਂ ਤੋਂ ਕਦੋਂ ਤੱਕ ਸਾਡੀ ਛੁੱਟੀ ਆ, ਸੋ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਕਰੇ। ਜੇ ਮੰਨ ਲਓ ਸੀਨੀਅਰ ਨਹੀਂ ਆਇਆ ਤਾਂ ਉਹਦਾ ਜੂਨੀਅਰ ਅਧਿਕਾਰੀ ਉਹ ਕੰਮ ਵੇਖੇ। ਪਰ ਇੱਥੇ ਬਿਲਕੁਲ ਹੀ ਤੁਸੀਂ ਵੇਖ ਸਕਦੇ ਜੇ ਤਾਲੇ ਲੱਗੇ ਅੰਦਰ, ਕੋਈ ਸੰਬੰਧਿਤ ਅਧਿਕਾਰੀ ਨਹੀਂ ਆ, ਪੁੱਛ ਗਿੱਛ ਆਫਿਸ ਚ ਕੋਈ ਨਹੀਂ ਆ ਕਿ ਮਤਲਬ ਆਪਾਂ ਆਪਾਂ ਨੂੰ ਸਹੀ ਜਾਣਕਾਰੀ ਮਿਲ ਸਕੇ। ਤਕਰੀਬਨ ਦੋ ਘੰਟੇ ਇੱਥੇ ਖੱਜਲ ਖੁਆਰੀ ਹੋ ਗਈ ਆ, ਹੁਣ ਮੈਂ ਵਾਪਸ ਜਾ ਰਿਹਾ ਹਾਂ, ਸੋ ਮੇਰਾ ਕੰਮ ਨਹੀਂ ਹੋ ਪਾ ਰਿਹਾ। ਵੇਖੋ ਜੀ, ਏਜੰਟ ਸਿਸਟਮ ਵੀ ਇੱਥੇ ਕਾਫੀ ਆ, ਸੋ ਇਹਦੇ ਵੱਲ ਵੀ ਥੋੜਾ ਧਿਆਨ ਦੇਣਾ ਚਾਹੀਦਾ ਵਾ। ਏਜੰਟ ਦਾ ਕੰਮ ਜਿਹੜਾ ਵਾ ਉਹ ਜਲਦੀ ਹੋ ਜਾਂਦਾ ਵਾ, ਆਮ ਬੰਦਾ ਜਿਹੜਾ ਵਾ ਉਹ ਖੱਜਲ ਖੁਆਰ ਇੱਥੇ ਹੋਈ ਜਾਂਦਾ ਵਾ।
ਤੁਸੀਂ ਨਹੀਂ ਅਟੈਂਡ ਕੀਤਾ?
ਨਹੀਂ ਸਰ, ਮੈਂ ਕੋਈ ਨਹੀਂ।
ਸਰ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਡਾਟਾ ਐਂਟਰੀ ਆਪਰੇਟਰ ਦੀ ਪੋਸਟ ਹੈ, ਨਾਲ ਮੇਰੇ ਕਾਂਤਾ ਮੈਡਮ ਹੈ ਅਹ, ਆਪਣੀ ਕਲਰਕ ਦੀ ਪੋਸਟ ਤੇ ਹੈ ਮੈਡਮ।
ਕਲਰਕ ਕਲਰਕ
ਬਾਕੀ ਵੀ ਸਾਰਾ ਸਟਾਫ ਸਰ ਇੱਥੇ ਪ੍ਰੈਜ਼ੈਂਟ ਹੈ, ਉਹ ਪਿੱਛੇ ਆਂਟੀ ਸਵੀਪਰ ਹੈ ਨਾਲ, ਸਾਰਾ ਪ੍ਰੈਜ਼ੈਂਟ ਇੱਥੇ, ਸਾਰਾ ਸਟਾਫ ਇੱਥੇ ਪ੍ਰੈਜ਼ੈਂਟ ਹੈ, ਬਟ ਉਹ ਡੀਸੀ ਆਫਿਸ ਕੋਈ ਮੀਟਿੰਗ ਸੀਗੀ, ਅਸੀਂ ਸੇਵਾ ਨਾਲ M-SeWA ਨਾਲ ਰਿਲੇਟਡ ਥੋੜਾ ਬਹੁਤ ਡਾਊਟ ਸੀਗੇ, ਉਹ ਸਾਰੇ ਕਲੀਅਰ ਕਰਨ ਗਏ ਆ, ਕੁਝ ਕੋਰਟ ਕੇਸਿਸ 'ਚ ਗਏ ਆ, ਕੁਝ ਹੈਗੇ ਇੱਕ ਦੋ ਪਰਸਨਸ ਜਿਨ੍ਹਾਂ ਨੇ ਅਟੈਂਡੈਂਸ ਲਗਵਾਈ ਆ, ਬਟ ਨਾ ਕੁਝ ਸਾਡੀ ਆਫਿਸ ਦੀ ਚੈਕਿੰਗ ਚੱਲ ਰਹੀ ਸੀਗੀ, ਸਾਡੇ ਫੋਨ ਡਿਪੋਜ਼ਿਟ ਹੈ ਉੱਥੇ ਚੈਕਿੰਗ ਲਈ, ਇਸ ਕਰਕੇ ਸਾਡੇ ਕੋਲ ਫੋਨਸ ਐਟ ਟਾਈਮ ਉਹ ਵਾਲੇ ਜਿਹੜੇ ਰਜਿਸਟਰਡ ਨੰਬਰ ਆ ਸਾਡੇ ਆਫਿਸ ਨਾਲ ਰਿਲੇਟਡ, ਉਹ ਸਾਡੇ ਕੋਲ ਪ੍ਰੈਜ਼ੈਂਟ ਨਹੀਂ ਹੈਗੇ। ਉਹ ਫੋਨ ਸਾਡੇ ਚੈਕਿੰਗ ਲਈ ਉੱਥੇ ਡਿਪੋਜ਼ਿਟ ਹੈ, ਇਸ ਕਰਕੇ ਉਹਦੀ ਗੱਲ ਕਰਨ ਹੀ, ਉਹਦੇ ਨਾਲ ਰਿਲੇਟਡ ਗੱਲ ਕਰਨ ਹੀ ਉੱਥੇ ਗਏ ਆ ਡੀਸੀ ਆਫਿਸ ਮੀਟਿੰਗ।
ਜ਼ਿਆਦਾ ਦਫ਼ਤਰ ਸਾਰੇ ਬੰਦ ਨੇ, ਕੀ ਕਾਰਨ?
ਬੰਦ ਦਾ ਕੋਈ ਕਾਰਨ ਨਹੀਂ ਸਰ, ਸਾਰੇ ਆਪਣੇ ਆਪਣੇ ਕੰਮਾਂ 'ਚ ਸਾਰੇ ਪ੍ਰੈਜ਼ੈਂਟ ਹੈ। ਕੁਝ ਮੀਟਿੰਗ 'ਚ ਗਏ ਆ, ਕੁਝ ਕੋਰਟ ਕੇਸਾਂ 'ਚ ਗਏ ਆ। ਅਨਿਲ ਬਾਊ ਜੀ ਦੀ ਡਿਊਟੀ ਪਠਾਨਕੋਟ ਹੁੰਦੀ ਹੈ, ਉਹ ਪਠਾਨਕੋਟ
ਤੇ ਜਿਹੜੇ ਮੈਡਮ ਲੋਕ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਉਹਨਾਂ ਵਾਸਤੇ ਕੀ ਐਡੀਸ਼ਨਲ ਰੱਖਿਆ ਹੋਇਆ?
ਸਰ, ਖੱਜਲ ਖਰਾਬ ਤਾਂ ਨਹੀਂ, ਜੋ ਅਸੀਂ ਕੰਮ ਕਰ ਰਹੇ ਹਾਂ ਸਰ, ਜਿੰਨਾ ਕੁ ਸਾਡੇ ਹੱਥ 'ਚ ਹੈਗਾ ਉਹ ਅਸੀਂ ਕਰ ਰਹੇ ਹਾਂ ਕਿ ਕੋਈ ਵੀ ਇੱਥੋਂ ਨਿਰਾਸ਼ ਨਾ ਜਾਏ। ਅਸੀਂ ਤੇ ਆਪਣੀ ਲੈਵਲ ਤੇ ਸਾਰੀ ਡਿਊਟੀ ਕਰ ਰਹੇ ਹਾਂ ਸਰ।
ਜਿਹੜੀ ਚੈਕਿੰਗ ਹੋਈ ਸੀ, ਉਹਦੇ ਵਿੱਚ ਕਿਹਨੂੰ ਕਿਹਨੂੰ ਗ੍ਰਿਫਤਾਰ ਕੀਤਾ ਗਿਆ ਕੋਈ
ਸਰ, ਗ੍ਰਿਫਤਾਰ ਇਸ ਚੀਜ਼ ਦਾ ਸਰ ਸਾਡੇ ਕੁਛ ਨਹੀਂ, ਸਾਨੂੰ ਕੋਈ ਇਨਫੋਰਮੇਸ਼ਨ ਨਹੀਂ।
ਆਰਟੀਓ ਸਾਹਿਬ ਦੀ ਡਿਊਟੀ ਕਿੱਥੇ ਹੁੰਦੀ ਹੈ?
ਆਰਟੀਓ ਸਾਹਿਬ ਉੱਪਰ ਬੈਠਦੇ ਆ, ਫਿਲਹਾਲ ਉਹ ਅੱਜ ਇੱਥੇ ਪ੍ਰੈਜ਼ੈਂਟ ਨਹੀਂ ਹੈ, ਸ਼ਾਇਦ ਚੰਡੀਗੜ੍ਹ ਹੈ।